ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਜਥੇਦਾਰ ਗੁਰਨਾਮ ਸਿੰਘ, ਪਿੰਡ ਬੁਰਜ।
ਅਹ ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਯਾਰ, ਰਾਤੀ ਮੱਝਾਂ ਅਸੀਂ ਚੋਈਆਂ, ਟਾਈਮ ਨਾਲ ਦੁੱਧ ਚੋ ਲਿਆ ਤਾਂ ਰਾਤ ਨੂੰ ਪੱਠੇ ਵੀ ਪਾਏ ਨੇ, ਸਾਰਾ ਕੁਝ ਕਰਿਆ ਤੇ ਰਾਤੀ ਅਸੀਂ ਦਸ ਵਜੇ ਤੱਕ ਗੇੜਾ ਮਾਰਦੇ ਰਹੇ ਹਾਂ ਤੇ ਕੋਈ ਗੱਲ ਨਹੀਂ ਹੋਈ।
ਫਿਰ ਪੱਠੇ ਪੱਠੇ ਪਾਉਣਾ
ਰਾਤੀ ਵਧੀਆ ਮੱਝਾਂ ਠੀਕ ਠਾਕ। ਸਵੇਰੇ ਅਸੀਂ ਉੱਠ ਕੇ ਆਏ ਪੱਠੇ ਪਾਣੇ ਮੱਝਾਂ ਨੂੰ, ਸਵੇਰੇ ਪੱਠੇ ਪਾਣੇ ਡੰਗਰਾਂ ਨੂੰ ਤੇ ਦੇਖਿਆ ਅੰਦਰ ਕੋਈ ਡੰਗਰ ਇੱਕ ਵੀ ਹੈ ਨਹੀਂ। ਤਿੰਨ ਮੱਝਾਂ ਨੇ, ਦੋ ਮੱਝਾਂ ਨੇ, ਕੱਟਾ ਹੈ। ਤੇ ਮੱਝਾਂ ਵੀ ਚੰਗੇ, ਮੈਂ ਲੱਖ ਲੱਖ ਰੁਪਏ, ਇਹ ਸਵਾ ਸਵਾ ਲੱਖ ਦੀ ਲਈਆਂ ਦੋਏ, ਢਾਈ ਲੱਖ ਦੀ ਮੱਝਾਂ ਦੋਏ, ਨਾਲ ਕੱਟਾ। ਮੈਂ ਕਹਿੰਦਾ ਦਸ ਪੰਦਰਾਂ ਹਜ਼ਾਰ ਦਾ ਕੱਟਾ ਵੀ ਹੋਏਗਾ। ਤੇ ਬਸ ਸਵੇਰੇ ਕੋਈ ਸ਼ੈ ਹੈ ਹੀ ਨਹੀਂ ਇੱਥੇ, ਸਾਰਾ ਕੁਛ ਖੋਲ ਕੇ ਲੈ ਗਏ।
ਅਹ ਸਵੇਰੇ ਕਿੰਨੇ ਵਜੇ ਤੁਸੀਂ ਦੇਖਿਆ ਹੈ ਜਦੋਂ ਡੰਗਰ ਨਹੀਂ ਸੀ?
ਅਸੀਂ ਸਾਢੇ ਕੁ ਪੰਜ ਸਾਢੇ ਕੁ ਪੰਜ ਵਜੇ ਆਏ।
ਤੇ ਅਹ ਕੋਈ ਸ਼ੱਕ ਹੈ ਕਿਸੇ ਦੇ?
ਨਹੀਂ, ਅਜੇ ਤਾਂ ਫਿਲਹਾਲ ਕਿਸੇ ਸ਼ੱਕ ਨਹੀਂ ਹੈਗਾ ਜੀ।
ਅਹ ਰਿਪੋਰਟ ਲਿਖਾਈ ਹੈ ਜੀ ਕਿਤੇ?
ਰਿਪੋਰਟ ਇੱਕ ਸੌ ਬਾਰਾਂ ਨੰਬਰ ਤੇ ਹੋ ਗਈ ਹੈ।
ਤੇ ਅਹ ਕੋਈ ਸੀਸੀਟੀਵੀ ਕੈਮਰੇ ਜਾਂ ਕੈਮਰੇ ਤੁਸੀਂ ਕੋਈ
ਆਇਆ ਕੋਈ ਨਹੀਂ ਜੀ ਤੱਕ।
ਸਾ-
ਗੱਲ ਦੇਖਿਆ?
ਚੈੱਕ ਚੈੱਕ ਕਰਾਂਗੇ, ਥਾਣੇ ਚ ਕਰਾਵਾਂਗੇ ਜੀ।
ਸਾਡੇ ਨੇੜੇ ਇੱਥੇ ਹੈ ਨਹੀਂ ਕੋਈ। ਚੈੱਕ ਕਰਾਵਾਂਗੇ ਦਿਨੇ ਪੁਲਿਸ ਦੀ।
ਤੇ ਅਹ ਕਿੰਨੇ ਡੰਗਰ ਖੁੱਲੇ ਆ ਟੋਟਲ ਤੁਹਾਡੇ?
ਦੋ ਮੱਝਾਂ ਨੇ, ਇੱਕ ਕੱਟਾ ਹੈ ਨਾਲ। ਇੱਧਰ ਬੱਜਾ ਕੱਟਾ ਹੁੰਦਾ, ਮੱਝਾਂ ਦੋ ਉੱਥੇ ਵੱਜੀਆਂ ਨੇ।
ਕਿੰਨੇ ਕਿੰਨੇ ਮੁੱਲ ਦੀਆਂ ਸੀ ਮੱਝਾਂ ਜੀ ਤੁਹਾਡੀਆਂ?
ਮੱਝਾਂ ਜਾਂ ਢਾਈ ਲੱਖ ਦੀਆਂ ਲਈਆਂ ਦੋਨੇ ਮੈਂ, ਸਵਾ ਸਵਾ ਲੱਖ ਦੀ ਇੱਕ ਸੀ। ਦੁੱਧ ਪਾ ਰਹੇ ਵੀਹ ਕਿਲੋ ਦੁੱਧ ਪਾਉਂਦਾ ਪਿਆ ਘਰ ਰੱਖ ਕੇ।
ਤੇ ਜਿਹੜਾ ਡੰਗਰਾਂ ਦਾ ਵਾੜਾ ਤੁਹਾਡੇ ਘਰ ਤੋਂ ਕਿੰਨੀ ਕੁ ਦੂਰ ਹੈ ਜੀ?
ਥੋੜਾ ਜਿਹਾ ਹਟਵਾਂ ਨਾਲ ਹੀ ਹੈ ਵਾੜਾ ਤਾਂ, ਬ- ਨਾਲ ਲੈਟਰਨ ਬਾਥਰੂਮ ਹੈ, ਨਾਲ ਹੀ ਵਾੜਾ ਹੈ ਸਾਡੇ।
ਨਾਲ ਹੀ ਹੈ ਬਸ।
ਹੁਣ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਆ ਵੀ ਸਾਡਾ ਇਹ ਮਤਲਬ ਡੰਗਰ ਲੱਭ ਜਾਣ, ਲਵਾਏ ਜਾਣ, ਅਸੀਂ ਧੰਨਵਾਦੀ ਹੋਵਾਂਗੇ।
ਪੂਰੀ।
ਹਾਂਜੀ ਸਰ, ਕੀ ਨਾਮ ਹੈ ਜੀ?
ਗੁਰਦੇਵ ਸਿੰਘ ਜੀ।
ਅਹ ਕਿਹੜਾ ਪਿੰਡ ਹੈ ਜੀ?
ਪਿੰਡ ਬੁਰਜ ਪੋਵਾਤ ਜੀ।
ਕੀ ਗੱਲਬਾਤ ਹੋਈ ਹੈ ਜੀ?
ਇਹ ਡੰਗਰ ਸਭ ਖੁੱਲ ਕੇ ਸ- ਤੜਕੇ ਆ ਕੇ ਚੈੱਕ ਵੇਖੇ ਨੇ, ਰੌਲਾ ਪਿਆ, ਡੰਗਰ ਖੁੱਲ ਗਏ ਰਾਤ ਦੇ।
ਤੇ ਰਾਤ ਚੈੱਕ ਕੀਤੇ ਸੀ ਤੁਸੀਂ?
ਇਹ ਕਹਿੰਦੇ ਦਸ ਵਜੇ ਤੱਕ ਅਸੀਂ ਆਉਂਦੇ ਰਹੇ ਹਾਂ, ਸਾਢੇ ਪੰਜ ਵਜੇ ਪੱਠੇ ਪਾਣੇ ਦੇ ਡੰਗਰ ਹੈ ਨਹੀਂ ਸੀ।
ਤੇ ਕੋਈ ਆਲੇ ਦੁਆਲੇ ਦੇਖਿਆ ਗਿਆ ਕਿਤੇ ਵੀ ਕੋਈ ਡੰਗਰ?
ਨਹੀਂ, ਕੋਈ ਦੇਖਿਆ ਨਹੀਂ ਗਿਆ ਜੀ, ਅਸੀਂ ਐਵੇਂ ਕਹਿ ਦਈਏ।
ਤੇ ਤ- ਤੁਸੀਂ ਕੋਈ ਕੰਪਲੇਂਟ ਲਿਖਾਈ ਗਈ?
ਕੰਪਲੇਂਟ ਅਸੀਂ ਸਵੇਰੇ ਫੋਨ ਕਰਦੇ ਰਹੇ ਪਹਿਲਾਂ, ਫਿਰ ਫੋਨ ਨਹੀਂ ਚੱਕਿਆ, ਲੱਗਿਆ ਨਹੀਂ ਛੇ ਪੰਜ ਵਜੇ ਤੋਂ ਲੈ ਕੇ ਆਹ ਹੁਣ ਜੀ ਲੱਗਿਆ ਤੇ ਕੰਪਲੇਂਟ ਪੁਲਿਸ ਨੂੰ ਲਿਖਾਈ ਹੈ। ਕਹਿੰਦੇ ਆ ਰਹੇ ਆ, ਅਜੇ ਤੱਕ ਤੇ ਕੋਈ ਨਹੀਂ ਆਇਆ। ਆ ਰਹੇ ਨੇ ਕਹਿੰਦੇ ਬੰਦੇ, ਅਸੀਂ ਆ ਰਹੇ ਹਾਂ।
ਕਿਸੇ ਦੇ ਸ਼ੱਕ ਹੈ ਜੀ ਤੁਹਾਨੂੰ?
ਸ਼ੱਕ ਨਹੀਂ ਕਿਸੇ ਤੇ ਵੀ ਹੈਗਾ, ਐਵੇਂ ਕਹਿ- ਕ- ਕਹੀਏ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਅਸੀਂ ਮੰਗ ਇਹ ਕਰਨਾ ਵੀ ਜਿੰਨੇ ਸਾਡੇ ਇਲਾਕੇ 'ਚ ਕੈਮਰੇ ਚੈੱਕ ਕੀਤੇ ਜਾਣ, ਸਾਡੇ ਨਾਲ ਜਿਹੜਾ ਹੋ ਗਿਆ ਹੋ ਗਿਆ, ਕਿਸੇ ਹੋਰ ਨਾਲ ਨਾ ਹੋ ਜਾਵੇ ਇਹੋ ਜਿਹਾ ਕੰਮ।